ਮਿੱਤਰੋ, ਕਹਿੰਦੇ ਕਰੋ ਨੋਟ, ਟੌਪ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ ਲੈ ਕੇ ਪੁੱਜੇ ਆਪਾਂ, ਜਿੱਥੇ ਅੱਜ ਬੈਸਟਾਂ ਦੇ ਲਈ ਤੀਹ ਤੀਹ ਹਜ਼ਾਰ ਸੀ। ਕੌਣ ਲੈ ਗਿਆ ਫਿਰ ਅੱਜ ਤੀਹ ਤੀਹ ਹਜ਼ਾਰ ਰੁਪਇਆ ਜਿੱਤ ਕੇ, ਤੇ ਕਿਹੜਾ ਪਲੇਅਰ ਰਿਹਾ ਬੈਸਟ ਰੇਡਰ ਬਣਿਆ ਤੇ ਕਿਹੜਾ ਬਣਿਆ ਬੈਸਟ ਜਾਫੀ, ਪੂਰੀ ਜਾਣਕਾਰੀ ਦੇਖਣ ਦੇ ਲਈ ਵੀਡੀਓ ਚ ਐਂਡ ਤੱਕ ਬਣੇ ਰਹੋ। ਗੱਲ ਕਰਾਂਗੇ ਅੱਜ ਆਪਾਂ ਟੌਪ ਦੇ ਟੂਰਨਾਮੈਂਟ ਦੀ। ਨਦੌਰ ਡਿਸਟ੍ਰਿਕਟ Tarn Taran ਦੇ ਵਿੱਚ ਟੌਪ ਦਾ ਕਬੱਡੀ ਟੂਰਨਾਮੈਂਟ ਹੋਇਆ। ਫਾਈਨਲ ਮੈਚ ਹੋਇਆ ਸੀਗਾ ਜੋਗੇ ਵਾਲਾ ਤੇ ਸੁਰ ਸਿੰਘ ਬੈਂਕਾ ਦੇ ਟੀਮ ਦੇ ਵਿੱਚ, ਜਿੱਥੇ ਸੁਰ ਸਿੰਘ ਬੈਂਕਾ ਦੇ ਇਕੱਤੀ ਨੰਬਰ ਰਹੀ ਫਾਸਟ ਟੀਮ ਤੇ ਸਾਢੇ ਬਾਈ ਨੰਬਰ ਰਹੇ ਜੋਗੇ ਵਾਲੇ ਦੇ, ਰਹੀ ਸੈਕਿੰਡ ਟੀਮ। ਬੈਸਟ ਰੇਡਰ ਬਣਿਆ ਕਹਿੰਦੇ ਇੱਥੇ ਜੀਵਨ ਮੁੰਡਾ, ਜਿਹਨੇ ਤੇਰਾਂ ਰੇਡਾਂ ਪਾਈਆਂ ਤੇ ਤੇਰਾਂ ਹੀ ਨੰਬਰ ਲੈ ਗਿਆ। ਤੇ ਬੈਸਟ ਜਾਫੀ ਬਣਿਆ ਇੱਥੇ ਕਹਿੰਦੇ ਇੰਦਰ ਤਲਵੰਡੀ ਰਾਏ ਵਾਲਾ ਮੁੰਡਾ, ਅੱਠ ਟੱਚ ਲੈ ਕੇ ਚਾਰ ਜੱਫੇ ਲਾ ਗਿਆ। ਪਹਿਲਾ ਨਾਮ ਇਕਿਆਸੀ ਹਜ਼ਾਰ ਸੀ, ਦੂਜਾ ਨਾਮ ਇਕਹੱਤਰ ਹਜ਼ਾਰ ਸੀ। ਬੈਸਟਾਂ ਦੇ ਲਈ ਤੀਹ ਤੀਹ ਹਜ਼ਾਰ ਸੀ। ਜਾਣਕਾਰੀ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਹੋਰ ਵੀਡੀਓ ਦੇਖਣ ਦੇ ਲਈ ਆਪਣੇ ਨਾਲ ਜੁੜੇ ਰਹੋ। ਧੰਨਵਾਦ, thank you.